ਆਪਾਂ ਇਕੱਠੇ ਹੋਏ ਆ ਕਿ ਸਾਡਾ ਜਿਹੜਾ ਸ਼ਹਿਰ ਆ, ਜਿਹਦੀ ਪਾਪੂਲੇਸ਼ਨ ਲੱਖ ਤੋਂ ਵੀ ਉੱਤੇ ਚਲੀ ਗਈ ਹੈ, ਤੇ ਦੂਜਾ ਇਹ ਹੈਗਾ ਕਿ ਇਹਦੇ ਨਾਲ ਸਰਾਊਂਡਿੰਗ ਸਾਡਾ ਲਗਭਗ 100 ਪਿੰਡ ਜਿਹੜਾ ਜੁੜਦਾ ਰਾਜਪੁਰੇ ਦੇ ਨਾਲ, ਤੇ ਬਨੂੜ ਵੀ ਇਹਦਾ ਪਾਰਟ ਆਪਾਂ ਕਹਿ ਸਕਦੇ ਹੈਗੇ ਆ। ਪਿਛਲੇ ਸਮੇਂ ਦੌਰਾਨ ਜਦੋਂ ਮੈਂ ਦੇਖਦਾ ਸੀਗਾ ਕਿ ਅੱਗ ਦੇ ਲਈ ਕੋਈ ਮਾੜੀ ਜਿਹੜੀ ਹੈਗੀ ਆ ਕੋਈ ਘਟਨਾ ਨਾ ਵਾਪਰੇ, ਕਿ ਉਹ ਕਾਰਨ ਉਹਦਾ ਰੀਜਨ ਇਹ ਸੀ ਕਿ ਜਿਹੜੀਆਂ ਫਾਇਰ ਬ੍ਰਿਗੇਡ ਇਹਨਾਂ ਦੇ ਕੋਲ ਖੜ੍ਹੀਆਂ ਨੇ, ਉਹ 15-15 ਸਾਲ ਤੋਂ ਵੀ ਪੁਰਾਣੀਆਂ ਨੇ, ਇਹ ਤੋਂ ਵੀ ਜ਼ਿਆਦਾ ਹੋ ਸਕਦੀਆਂ ਨੇ। ਪਰ ਇਸ ਸਰਕਾਰ ਵੱਲੋਂ ਕੋਈ ਵੀ ਕਦੇ ਕਦਮ ਨਹੀਂ ਚੱਕਿਆ ਗਿਆ। ਵੈਸੇ ਤਾਂ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਕਾਂਗਰਸ ਸਰਕਾਰ ਸੀ, ਇੱਥੇ ਪੂਰੀ ਕਮੇਟੀ ਦੇ ਵਿੱਚ ਇੱਕ ਟਰੈਕਟਰ ਵੀ ਨਹੀਂ ਸੀ ਹੋਇਆ ਕਰਦਾ। ਇੱਥੇ ਦੇਖ ਲਓ ਤੁਸੀਂ, ਮੈਂ ਸੀਵੇਜ ਕਲੀਨਿੰਗ ਮਸ਼ੀਨ ਦੋ ਲੈ ਕੇ ਆਇਆ, ਜਿੰਨੀਆਂ ਜੇਸੀਬੀ, ਹੋਰ ਜਿੰਨਾ ਵੀ ਮਤਲਬ ਕਿ ਸਮਾਨ ਚਾਹੀਦਾ ਸੀ, ਟਰੈਕਟਰ ਵੀ, ਜਿੰਨੀ ਵੀ ਮਸ਼ੀਨਰੀ ਸੀ, ਉਹ ਸਾਰੀ ਹਰਦਿਆਲ ਸਿੰਘ ਦੇ ਟਾਈਮ ਇੱਥੇ ਆਈ ਹੈਗੀ ਆ। ਤੇ ਫਾਇਰ ਬ੍ਰਿਗੇਡ ਦੇ ਲਈ ਵੀ ਮੈਂ ਕੋਸ਼ਿਸ਼ ਕੀਤੀ ਸੀ, ਇੱਕ ਗੱਡੀ ਅਸੀਂ ਲਿਆ ਕੇ ਪਾਏ, ਤੇ ਮੈਂ 2019 ਤੋਂ ਫੇਰ ਦੁਬਾਰਾ ਮੈਂ ਕੋਸ਼ਿਸ਼ ਕੀਤੀ ਕਿ ਇੱਥੇ ਕੋਈ ਜ਼ਰੂਰ ਇੱਕ ਹੋਰ ਜਿਹੜੀ ਸਾਨੂੰ ਇੱਥੇ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਮਿਲਣੀ ਚਾਹੀਦੀ ਆ, ਪਰ ਬਿਲਕੁਲ ਨਹੀਂ ਹਟਿਆ। ਮੈਂ 2019 ਦੇ ਵਿੱਚ ਵੀ ਸੈਕਟਰੀ ਲੋਕਲ ਗੌਰਮੈਂਟ ਨੂੰ ਲੈਟਰ ਲਿਖਿਆ ਸੀ, ਜਿਹੜੀ ਇਹ ਸਾਰੀਆਂ ਕਾਪੀਜ਼ ਮੇਰੇ ਕੋਲ ਨੇ। Time to time municipal council ਨੇ ਮਤੇ ਪਾ ਕੇ, ਇੱਕ ਵਾਰੀ ਨਹੀਂ, ਦੋ ਤਿੰਨ ਵਾਰ ਮਤੇ ਪਾ ਕੇ ਪੰਜਾਬ ਸਰਕਾਰ ਨੂੰ ਭੇਜੇ, ਪਰ ਕੋਈ ਵੀ ਇਹਦਾ ਹੱਲ ਸਰਕਾਰ ਨੇ ਕੱਢਿਆ ਨਹੀਂ। ਪ੍ਰਧਾਨ ਜੀ ਨੇ ਵੀ ਚਿੱਠੀ ਲਿਖੀ ਕਿ ਬਹੁਤ ਜ਼ਿਆਦਾ ਜ਼ਰੂਰਤ ਆ ਸਾਡੇ ਇਸ ਸ਼ਹਿਰ ਨੂੰ, ਪਰੰਤੂ ਇਹ ਸਰਕਾਰ ਜਿਹੜੀ ਗੱਲਾਂ ਮਾਰਨ ਵਾਲੀ ਸਰਕਾਰ ਆ, ਚੁਟਕਲਿਆਂ ਵਾਲੀ ਸਰਕਾਰ ਆ, ਸਬਜ਼ ਬਾਗ ਦਿਖਾਉਣ ਵਾਲੀ ਸਰਕਾਰ ਆ, ਝੂਠ ਬੋਲਣ ਵਾਲੀ ਸਰਕਾਰ ਆ, ਇਹਨਾਂ ਨੇ ਪ੍ਰੈਕਟੀਕਲ ਰੂਪ ਦੇ ਵਿੱਚ ਕੋਈ ਕੰਮ ਨਹੀਂ ਕੀਤਾ। ਤੇ ਫਿਰ ਮਜਬੂਰਨ ਮੈਨੂੰ ਹੋ ਕੇ ਕਿ ਨਹੀਂ ਇਹ ਕੁਛ ਕਰ ਰਹੇ, ਤਾਂ ਮੈਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ ਅਤੇ ਆਪਣੇ ਵੱਲੋਂ ਮੈਂ PIL ਪਾਈ ਕਿ ਇੱਥੇ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਇਸ ਸ਼ਹਿਰ ਦੇ ਲਈ ਕਿ ਸਾਨੂੰ ਜਿਹੜੀ ਕੋਈ ਨਵੀਂ ਜਿਹੜੀ ਫਾਇਰ ਬ੍ਰਿਗੇਡ ਹੈਗੀ ਆ ਉਹ ਦਿੱਤੀ ਜਾਵੇ। ਅਤੇ ਮੈਨੂੰ ਇਹ ਦੱਸਣ 'ਚ ਤੁਹਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜਿਹੜੀ ਡਾਇਰੈਕਸ਼ਨ ਜਿਹੜੀ ਹੈਗੀ ਆ ਗੌਰਮੈਂਟ ਨੂੰ ਦੇਤੀ ਅਤੇ 30 ਦਿਨ ਦਾ ਜਿਹੜਾ ਨੋਟਿਸ ਦੇਤਾ ਕਿ ਵਿਦਨ 30 ਡੇਜ਼ ਜਿਹੜੀ ਇਹਦੇ 'ਤੇ ਤੁਸੀਂ ਜਿਹੜੀ ਯੋਗ ਕਾਰਵਾਈ ਕਰੋ ਅਤੇ ਇਹ ਮੰਨ ਕੇ ਆਇਆ ਕਿ ਅਸੀਂ ਵਿਦਨ 30 ਡੇਜ਼ ਜਿਹੜੀ ਇਹ ਫਾਇਰ ਬ੍ਰਿਗੇਡ ਆ ਅਸੀਂ ਰਾਜਪੁਰੇ ਨੂੰ ਉਪਲਬਧ ਕਰਾਵਾਂਗੇ। ਇਹ ਜਿਹੜੀ ਜਿੱਤ ਹੈ, ਮੈਂ ਇਹ ਕਹਿ ਸਕਦਾ ਕਿ ਰਾਜਪੁਰੇ ਦੇ ਲੋਕਾਂ ਦੀ ਜਿੱਤ ਆ। ਅਸੀਂ ਜਿਹੜੀ ਲੜਾਈ ਆ ਉਹ ਲੜਨ 'ਚ ਲੱਗੇ ਹੋਏ ਹੈਗੇ ਆ, ਕਿਉਂਕਿ ਪਹਿਲਾਂ ਸ਼ੁਰੂ ਦੇ ਵਿੱਚ ਮੈਂ ਕਹਿੰਦਾ ਰਿਹਾ ਕਿ ਜਿਹੜੇ ਮਾਨਯੋਗ ਸਾਡੀ ਐਮਐਲਏ ਸਾਹਿਬ ਮੇਰੀ ਭੈਣ ਆ ਇਹ, ਕਿ ਕੋਈ ਕੰਮ ਕਰੇ, ਜੇ ਉਹਨਾਂ ਨੂੰ ਘਰ ਬੈਠਿਆਂ ਨੂੰ ਸਰਦਾਰੀਆਂ ਮਿਲ ਗਈਆਂ ਤਾਂ ਜੇ ਲੋਕਾਂ ਨੇ ਗੁੰਮਰਾਹ ਹੋ ਕੇ ਇਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਨੂੰ ਵੋਟਾਂ ਪਾਤੀਆਂ, ਜੇ ਐਮਐਲਏ ਬਣ ਗਏ ਤਾਂ ਐਮਐਲਏ ਦਾ ਕੰਮ ਜਿਹੜਾ ਰੋਲ ਹੁੰਦਾ, ਐਮਐਲਏ ਦਾ ਰੋਲ ਕੀ ਹੈ? To develop the area, to maintain the law and order, to stop the corruption. ਇਹ ਤਿੰਨੇ ਗੱਲਾਂ ਦੇ ਉੱਤੇ ਫੇਲ ਹੋਇਆ ਇਹ। ਇਹ ਤਿੰਨੇ ਗੱਲਾਂ ਦੇ ਉੱਤੇ ਹੀ ਫੇਲ ਹੋਇਆ ਇਹ। ਨਾ ਤਾਂ ਇਹ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੈ ਇਸ ਪੂਰੇ ਹਲਕੇ ਦੇ ਅੰਦਰ। ਮੇਰਾ ਲਿਆਂਦਾ ਹੋਇਆ ਪੁਰਾਣਾ ਪੈਸਾ ਜਿਹੜਾ ਮੈਂ 2027 ਤੋਂ ਲੈ ਕੇ 17 ਤੋਂ ਲੈ ਕੇ 22 ਤੱਕ ਮੈਂ ਲੈ ਕੇ ਆਇਆ ਸੀ, 55 ਕਰੋੜ ਰੁਪਇਆ ਇੱਥੋਂ ਵਾਪਸ ਚਲਾ ਗਿਆ। ਅੱਜ ਪਾਣੀ ਦੀ ਇੰਨੀ ਮਾੜੀ ਹਾਲਤ ਹੈ ਇਸ ਸ਼ਹਿਰ ਦੇ ਅੰਦਰ, ਇਹ ਬੀਬੀ ਜੀ ਜਵਾਬ ਦੇਣ, ਉਹਦੇ ਲਈ ਵੀ ਮੈਂ ਪੂਰੇ ਪ੍ਰਬੰਧ ਕਰ ਰਿਹਾ ਅੱਗੇ ਜਾਣ ਦੇ ਲਈ। ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇੱਥੇ ਪਾਣੀ ਸੀ ਜਿਹੜਾ ਡਬਲ ਕਰਾਇਆ ਸੀਗਾ। ਪਹਿਲਾਂ ਪੁਰਾਣਾ ਜਦੋਂ ਅੱਜ ਤੋਂ 40-45 ਸਾਲ ਪਹਿਲਾਂ ਜਦੋਂ ਸਾਨੂੰ ਇਹ 5 ਕਿਊਸਕ ਪਾਣੀ ਮਿਲਦਾ ਸੀਗਾ ਰਾਜਪੁਰੇ ਨੂੰ, 5.5 ਕਿਊਸਕ ਪਾਣੀ, ਕਿਉਂਕਿ ਉਦੋਂ ਪਾਪੂਲੇਸ਼ਨ ਬੜਾ ਘੱਟ ਸੀਗੀ। 45 ਸਾਲ ਪਹਿਲਾਂ ਤਾਂ ਬਹੁਤ ਛੋਟਾ ਜਿਹਾ ਸੀ ਰਾਜਪੁਰਾ, ਹੁਣ ਤਾਂ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਗਈ, ਕਿੰਨੀਆਂ ਕਾਲੋਨੀਜ਼ ਵਸ ਗਈਆਂ ਆਲੇ ਦੁਆਲੇ ਅਤੇ ਬਾਹਰਲੀਆਂ ਹੋਰ ਵੱਡੀਆਂ ਕਾਲੋਨੀਜ਼ ਬਣ ਗਈਆਂ, ਕੁਛ ਸਾਡੇ ਪਿੰਡ ਵੀ ਇਹਦੇ ਵਿੱਚ ਆ ਗਏ ਅਤੇ ਏਰੀਆ ਸੀ ਜਿਹੜਾ ਬਹੁਤ ਜ਼ਿਆਦਾ ਉਹ ਵੱਧ ਗਿਆ ਅਤੇ ਪਾਣੀ ਜਿਹੜਾ ਉਹ ਸਿਰਫ 5.5 ਕਿਊਸਕ ਸੀ। ਅਤੇ ਮੈਂ ਪੰਜਾਬ ਵਿਧਾਨ ਸਭਾ ਦੇ ਅੰਦਰ ਫੈਸਲਾ ਕਰਾ ਕੇ ਉਹਨੂੰ 11 ਕਿਊਸਕ ਪਾਣੀ ਜਿਹੜਾ ਕਰਾਇਆ। ਇਕੱਲਾ ਕਰਾਇਆ ਨਹੀਂ, ਉਹਦੇ ਪੈਸੇ ਲੈ ਕੇ ਆਇਆ ਮੈਂ। ਪੈਸੇ ਲੈ ਕੇ ਆ ਕੇ ਇੱਥੇ ਟੈਂਡਰ ਲੱਗ ਗਏ ਉਹਦੇ, ਦੋ ਵਾਰ ਟੈਂਡਰ ਲੱਗੇ।
ਤੇ ਕਿਸੇ ਚੱਕੀ ਤੇ ਤੋਂ ਬਾਅਦ ਟੈਂਡਰ ਲੱਗ ਕੇ ਪਾਸ ਹੋ ਗਏ। ਬਦਕਿਸਮਤੀ ਨਾਲ ਇਹ ਸਰਕਾਰ ਬਦਲ ਗਈ। ਤਾਂ ਮੈਂ ਅੱਜ ਹਿਸਾਬ ਮੰਗਦਾ ਕਿ ਉਹ ਪੈਸਾ ਕਿੱਥੇ ਗਿਆ ਜਿਹੜਾ ਹਰਦਿਆਲ ਸਿੰਘ ਲੈ ਕੇ ਆਇਆ ਸੀ। ਅੱਜ ਜਿਹੜੇ ਰਾਜਪੁਰੇ ਦੇ ਲੋਕ ਬੂੰਦ ਬੂੰਦ ਪਾਣੀ ਨੂੰ ਤਰਸ ਰਹੇ ਹੈਗੇ ਆ, ਕਦੇ ਕਹਿੰਦੇ ਅਸੀਂ ਘੰਟਾ ਸਵੇਰੇ ਛੱਡਾਂਗੇ, ਘੰਟਾ ਸ਼ਾਮ ਨੂੰ ਛੱਡਾਂਗੇ, ਤਾਂ ਬਿਲਕੁਲ ਜਿਹੜਾ ਪਾਣੀ ਦੇ ਵੱਲੋਂ ਲੋਕ ਬਹੁਤ ਜ਼ਿਆਦਾ ਜਿਹੜੇ ਪਰੇਸ਼ਾਨ ਨੇ। ਉਹ ਹੋਰ ਬੜੇ ਕੰਮ ਨੇ ਇੱਥੇ ਜਿਹੜੇ ਕਰਨ ਵਾਲੇ ਕਿ ਜਿਹੜੇ ਤੁਹਾਡੇ ਸਾਹਮਣੇ ਹੀ ਆ। ਬੱਚਿਆਂ ਦੇ ਖੇਡਾਂ ਦੇ ਲਈ ਕਿੱਡਾ ਵੱਡਾ ਮੈਂ ਸਪੋਰਟਸ ਦਾ ਸੈਂਟਰ ਲੈ ਕੇ ਆਇਆ ਸੀ ਇੱਥੇ, ਜਿਹਦਾ 2.5-3 ਕਰੋੜ ਰੁਪਏ ਪਹਿਲਾਂ ਲੱਗ ਗਿਆ, ਟੋਟਲ 14 ਕਰੋੜ ਰੁਪਏ ਲੱਗਣਾ ਸੀ ਉਹਦਾ, ਤੇ ਉਹ ਮੁੜ ਕੇ ਮੈਨੂੰ ਨਹੀਂ ਪਤਾ ਲੱਗਿਆ ਕਿ 11 ਕਰੋੜ ਰੁਪਇਆ ਕਿੱਥੇ ਗਿਆ। ਅੱਜ ਉੱਥੇ ਲੱਖ ਲੱਖ ਜਿੱਡਾ ਸਾਡੇ ਘਾਹ ਉੱਗਿਆ ਪਿਆ ਹੈਗਾ ਉੱਥੇ ਤੇ ਪਸ਼ੂ ਤੁਰੇ ਫਿਰਦੇ ਹੈਗੇ ਆ। ਇਹਦੀ ਕੌਣ ਆਨਸਰੇਬਲ ਆ? ਇੱਥੇ ਦੀ ਐਮਐਲਏ ਇੱਥੇ ਦੀ ਆਨਸਰੇਬਲ ਹੈਗੀ ਆ। ਬਨੂੜ ਦੇ ਵਿੱਚ, ਮੇਰੇ ਹਲਕੇ ਦੇ ਵਿੱਚ ਮੈਂ ਉੱਥੇ ਕਮਿਊਨਿਟੀ ਸੈਂਟਰ ਲੈ ਕੇ ਆਇਆ ਸੀ ਬਹੁਤ ਵੱਡਾ ਇੱਕ, ਉਹਦਾ 3 ਕਰੋੜ ਰੁਪਏ ਦਾ ਟੈਂਡਰ ਲੱਗ ਗਿਆ, ਸਾਰਾ ਕੁਝ ਹੋ ਗਿਆ। ਤਾਂ ਇਹਨਾਂ ਦੇ ਲਾਲਚ ਕਰਕੇ ਜਿਹੜਾ ਉਹ ਸਾਨੂੰ ਉੱਥੋਂ ਪੈਸਾ ਜਿਹੜਾ ਉਹ ਵਾਪਸ ਜਾਣਾ ਪੰਜਾਬ ਸਰਕਾਰ ਕੋਲ ਵਾਪਸ ਚਲਾ ਗਿਆ। ਨਹੀਂ ਤਾਂ ਜਿਹਾ ਜਿਹਾ ਰਾਇਲ ਮਿਰਾਜ ਬਣਿਆ ਹੋਇਆ ਉੱਥੇ, ਉਹਦੇ ਉਸੀ ਪੈਟਰਨ ਦੇ ਉੱਤੇ ਮੈਂ ਉੱਥੇ ਬਣਾ ਕੇ ਦੇਣਾ ਚਾਹ ਰਿਹਾ ਸੀਗਾ। ਤੇ ਹਰ ਕੰਮ ਜਿਹੜੇ ਹੈਗੇ ਆ ਉਹ ਫੇਲ ਹੋਏ ਹੋਏ ਹੈਗੇ ਆ, ਕੋਈ ਪਿੰਡਾਂ ਦੀ ਡਿਵੈਲਪਮੈਂਟ ਨਹੀਂ। ਮੇਰੇ ਕੋਲ ਬਹੁਤ ਕੁਛ ਹੈਗਾ, ਮੈਂ ਤੁਹਾਨੂੰ ਦੱਸਾਂ, ਬੋਲਾਂਗਾ ਸਮਾਂ ਆਉਣ 'ਤੇ ਕਿ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜੀਆਂ ਕੇਂਦਰੀ ਗ੍ਰਾਂਟਸ ਦਾ ਜਿਹੜਾ ਪੈਸਾ ਆਇਆ ਵਾ ਹੈਗਾ, ਸਾਡਾ ਨੀਤੀ ਆਯੋਗ ਦਾ ਜਿਹੜਾ ਪੈਸਾ ਆਉਂਦਾ ਹੈਗਾ, ਉਹ ਬਿਨਾਂ ਕੰਮ ਕਰੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਇਹ ਡਕਾਰ ਗਏ। ਇੱਥੇ ਜਿਹੜੇ ਸੈਕਟਰੀ ਲੱਗੇ ਹੋਏ ਆ, ਇੱਥੇ ਦਾ BDO ਲੱਗਿਆ ਹੋਇਆ, ਉਹਨਾਂ ਦਾ ਕੰਮ ਕੋਈ ਡਿਵੈਲਪਮੈਂਟ ਕੰਨੀ ਧਿਆਨ ਨਹੀਂ। ਸਿਰਫ ਇਹੀ ਆ ਕਿ ਅਸੀਂ ਫਲਾਣੀ ਪੰਚਾਇਤ ਦਾ ਪੈਸਾ ਕਢਾ ਕੇ ਅੱਧੇ ਆਪ ਲੈ ਲਈਏ, ਅੱਧੇ ਅਸੀਂ ਐਮਐਲਏ ਨੂੰ ਦੇ ਦਈਏ। ਤਾਂ ਕੋਈ ਅੱਜ ਤੁਸੀਂ ਦੇਖੋ ਕਿ ਪਰੇਸ਼ਾਨੀ ਆ, ਪਿੰਡਾਂ ਦੀਆਂ ਸੜਕਾਂ ਦਾ ਹਾਲ ਦੇਖੋ। ਇਸ ਹਲਕੇ ਦੀਆਂ 90% ਸੜਕਾਂ ਮੈਂ ਡਬਲ ਬਣਾਤੀਆਂ ਸੀਗੀਆਂ। ਇਹਨਾਂ ਨੂੰ ਤਾਂ ਬਸ ਚਾਅ ਹੀ ਹੈ ਚੜ੍ਹਿਆ ਹੋਇਆ। ਪਹਿਲਾਂ ਤੁਸੀਂ ਇਹ ਦੇਖੋ ਕਿ ਅਸੀਂ ਬਸ ਉਦਘਾਟਨ ਕਰਨੇ ਆ, ਬੜਾ ਚਾਅ ਹੁੰਦਾ ਇਹਨਾਂ ਨੂੰ। ਆਹ ਜਿਹੜਾ ਪੁਲ ਸੀਗਾ ਤੁਸੀਂ ਦੇਖਿਆ ਹੀ ਆ ਕਿੰਨੇ ਪਰੇਸ਼ਾਨ ਸੀ ਉਦੋਂ, ਬੰਦ ਰਿਹਾ। ਬੰਦ ਜਦੋਂ ਲੋਕ ਥੇ ਇੰਨਾ ਬਰਸਾਤਾਂ ਕਰਕੇ ਕੱਟ ਗਿਆ ਉੱਧਰ ਦਾ ਤਾਂ ਇੱਧਰਲਾ ਏਰੀਆ, ਪੁਰਾਣਾ ਰਾਜਪੁਰਾ ਤਾਂ ਸਾਡਾ ਇਹ ਏਰੀਆ, ਤਾਂ ਫਿਰ ਸਾਡੀ ਟੀਮ ਨੂੰ ਅੱਗੇ ਆਉਣਾ ਪਿਆ, ਤਾਂ ਜਾ ਕੇ ਅਸੀਂ ਜਿਹੜਾ ਉਹ ਪੁਲ ਦਾ ਖੁਲ੍ਹਾਇਆ ਸੀਗਾ। ਤੇ ਮੈਂ ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਇੱਥੇ 26 ਕਰੋੜ ਰੁਪਏ ਤੋਂ ਵੱਧ ਪੈਸਾ ਇਹ ROB ਜਿਹੜਾ ਰੇਲਵੇ ਦੇ ਉੱਤੇ ਪੁਰਾਣੇ ਇਹ ਜਿਹੜਾ ਮਹਿੰਦਰਗੰਜ ਦੇ ਉੱਤੇ ਜਿਹੜਾ ਇਹ ਬਣਿਆ ਹੈਗਾ, ਉਹ ਵੀ ਹਰਦਿਆਲ ਸਿੰਘ ਲੈ ਕੇ ਆਏ ਸੀ। ਤਾਂ ਉਸ ਵਕਤ ਜਿਹੜਾ ਇਹ ਪੈਸਾ ਲਿਆ ਕੇ ਦਿੱਤਾ ਤੇ ਅਸੀਂ ਉਹ ਪੁਲ ਦਾ ਬੜੀ ਕਾਹਲੀ ਸੀ ਇਹਨਾਂ ਨੂੰ ਕਿ ਅਸੀਂ ਉਹਦਾ ਪੱਥਰ ਬਣਾਈਏ। ਮੈਂ ਇਹ ਕਹਿਣਾ ਚਾਹੁੰਦਾ ਕਿ ਲਾਓ ਜੀ ਸਦਕੇ, ਪਰ ਤੁਸੀਂ ਕੋਈ ਲਿਆ ਕੇ ਤਾਂ ਦਿਓ ਵੀ ਆਹ ਸ਼ਹਿਰ ਨੂੰ ਲੈ ਕੇ ਆਏ ਆ। ਦੱਸ ਕਿੱਥੇ ਸਾਡਾ ਇੰਪਰੂਵਮੈਂਟ ਟਰਸਟ ਦਾ ਪੈਸਾ ਜਿਹੜਾ ਉਰੇ ਤੋਂ ਟ੍ਰਾਂਸਫਰ ਹੋਇਆ? ਕੋਈ ਆਨਸਰ ਨਹੀਂ ਹੈਗਾ। ਹਰਦਿਆਲ ਸਿੰਘ ਨੇ ਜਦੋਂ 2017 ਚ ਸਰਕਾਰ ਬਣੀ ਸੀ, ਪਹਿਲੇ 3 ਮਹੀਨਿਆਂ 'ਚ ਕੰਮ ਸ਼ੁਰੂ ਕਰਾਤੇ ਸੀ। 4 ਪੁਲਾਂ ਦਾ ਕੰਮ ਪਹਿਲੇ 3 ਮਹੀਨਿਆਂ 'ਚ। ਵੱਡੀਆਂ ਆ ਤੁਹਾਡੀ ਜਿਹੜੀ ਸੜਕ ਆ ਇੱਥੇ ਜਾਂਦੀ ਆ ਆਪਣਾ ਖਰਾਜਪੁਰ ਨੂੰ, ਜੰਡੌਲੀ ਨੂੰ, ਗੁਰੂ ਅੰਗਦ ਦੇਵ ਕਲੋਨੀ ਨੂੰ, ਪਹਿਲੇ 3 ਮਹੀਨਿਆਂ 'ਚ ਸ਼ੁਰੂ ਹੋ ਗਏ ਸੀ। ਫਿਰ ਤੁਸੀਂ ਇਹ ਦੇਖੋ ਕਿ ਜਿਹੜਾ ਅਨਾਜ ਮੰਡੀ ਦਾ ਜਿਹੜਾ ਕੰਮ ਸੀ, ਉਹਦੇ ਮੈਂ ਪਹਿਲੇ ਮਤਲਬ ਕਿ 3 ਮਹੀਨਿਆਂ ਦੇ ਅੰਦਰ 12 ਕਰੋੜ ਰੁਪਇਆ ਲਾ ਕੇ ਕੰਮ ਸ਼ੁਰੂ ਕਰਾਤਾ ਸੀ ਔਰ ਟੋਟਲ 20 ਕਰੋੜ ਰੁਪਏ ਤੋਂ ਉੱਤੇ ਵੱਧ ਜਿਹੜੇ ਕੰਮ ਆ ਉੱਥੇ ਲਾਏ ਆ। ਕਿਵੇਂ ਜਗਮਗ ਲਾਈਟਾਂ ਜਗਦੀਆਂ ਹੁੰਦੀਆਂ, ਪਤਾ ਲੱਗਦਾ ਕਿ ਅਨਾਜ ਮੰਡੀ ਜਿਹੜੀ ਸਾਡੀ ਇੰਨੀ ਬਿਊਟੀਫੁਲ ਜਿਹੜੀ ਹੈਗੀ ਆ ਬਣਾ ਕੇ ਦਿੱਤੀ। ਸਬਜ਼ੀ ਮੰਡੀ ਦਾ ਜਿਹੜਾ ਸ਼ੈੱਡ ਸੀ ਉਹ ਡਬਲ ਕਰਵਾ ਕੇ ਦਿੱਤਾ ਉਸ ਵਕਤ ਮੈਂ। ਉੱਥੇ ਟੋਇਲਟਸ, ਬਾਥਰੂਮ, ਜਿਹੜੀਆਂ ਜਿਹੜੀਆਂ ਉਹਨਾਂ ਦੀ ਜਿਹੜੀ ਸਹੂਲਤਾਂ ਸੀਗੀਆਂ ਉਹਨਾਂ ਨੂੰ ਸਾਰੀਆਂ ਪ੍ਰੋਵਾਈਡ ਕਰਾਈਆਂ। ਅੱਜ ਤੁਸੀਂ ਦੇਖੋ ਉੱਥੇ ਗੰਦਗੀ ਦੇ ਢੇਰ ਲੱਗੇ ਪਏ ਹੈਗੇ ਆ। ਮੇਰੇ ਕਹਿਣ ਦਾ ਮਕਸਦ ਆ ਕਿ ਇਹਨਾਂ ਦਾ ਕੋਈ ਧਿਆਨ ਹੀ ਨਹੀਂ ਹੈ ਕਿਸੇ ਕੰਮ ਦੇ ਵੱਲ। ਇਹਨਾਂ ਦਾ ਕੰਮ ਕੀ ਹੈਗਾ? ਦਲਾਲ ਕੁਛ ਛੱਡੇ ਹੋਏ ਹੈ ਸ਼ਹਿਰ ਦੇ ਅੰਦਰ ਵੀ ਕਿੱਥੇ ਕਿਹੜਾ ਬੰਦਾ ਕੀ ਕਰ ਰਿਹਾ ਹੈਗਾ, ਉਹਨੂੰ ਬੁਲਾ ਕੇ ਪੁਲਿਸ ਤੰਤਰ ਦੇ ਰਾਹੀਂ ਆਪਣਾ ਹਿੱਸਾ ਮੰਗਣਾ ਸ਼ੁਰੂ ਕਰ ਦਿੰਦੇ ਹੈਗੇ ਆ। ਸਾਨੂੰ ਆਹ ਦੇ, ਆਹ ਦੇ, ਲੋਕਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੰਦੇ ਆ। ਵੀ ਜੇ ਲੋਕ ਤੁਹਾਨੂੰ ਪਿਆਰ ਨਹੀਂ ਕਰਦੇ, ਤੁਹਾਨੂੰ ਦਿਲੋਂ ਨਫ਼ਰਤ ਕਰਦੇ ਆ, ਤਾਂ ਤੁਹਾਡਾ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਕਿਤੇ ਜਾ ਕੇ ਨਹੀਂ ਵੜ ਸਕਦੇ ਹੈਗੇ। ਕਿੱਥੇ ਜਿਹਦੇ ਆ ਇੱਥੇ ਸਕੂਲਾਂ ਦੇ ਉੱਤੇ ਮੈਨੂੰ ਇਹ ਤਾਂ ਦੱਸੇ ਕਿ ਕਿਹੜੇ ਸਕੂਲ ਦੇ ਵਿੱਚ ਕਿਹੜੀ ਗ੍ਰਾਂਟ ਇਸਨੇ ਦਿੱਤੀ ਆ। ਸਾਡਾ ਤਾਂ ਉਰੇ ਐਨਟੀਸੀ ਦਾ ਸਕੂਲ ਆ, ਉਹਨਾਂ ਨੂੰ ਛੇੜ ਕੇ ਪੁੱਛ ਕੇ ਦੇਖੋ ਜਾ ਕੇ ਕਿ ਹਰਦਿਆਲ ਸਿੰਘ ਦੇ ਟਾਈਮ 'ਚ ਕਿੰਨਾ ਐਨਟੀਸੀ ਨੂੰ ਪੈਸਾ ਆਇਆ ਸੀਗਾ। ਬਾਕੀ ਚਾਹੇ ਮਹਿੰਦਰਗੰਜ ਦਾ ਸਕੂਲ ਹੈ, ਪੁਰਾਣੇ ਰਾਜਪੁਰੇ ਦਾ ਜਿਹੜਾ ਸਕੂਲ ਹੈ, ਜਾ ਕੇ ਦੇਖੋ। ਉਗਾਣੀ ਸਾਹਿਬ ਬੀਬੀ ਜੀ ਜਾਣ ਲੱਗੇ ਸੀ, ਉਦੋਂ ਰੋਕਤਾ ਉੱਥੇ ਦੇ ਲੋਕਾਂ ਨੇ ਕਿ ਜੇ ਤੁਸੀਂ ਆਓਗੇ ਅਸੀਂ ਸਵਾਲ ਜਵਾਬ ਕਰਾਂਗੇ। ਤਾਂ ਉਹ ਉਗਾਣੀ ਸਾਹਿਬ 'ਚ 2 ਕਰੋੜ ਰੁਪਇਆ ਲਾ ਕੇ ਮੈਂ ਉਹਨੂੰ ਅਪਗ੍ਰੇਡ ਕਰਾਇਆ ਸਕੂਲ ਨੂੰ ਔਰ ਨਵੀਂ ਬਿਲਡਿੰਗ ਬਣਾ ਕੇ ਦਿੱਤੀ, ਜਿਹੜੀ ਕਿ 1954 ਦੀ ਬਣੀ ਹੋਈ ਸੀਗੀ। ਦੇਖ ਲਓ ਤੁਸੀਂ, ਇਹ ਦੇਖੋ ਵੀ ਕਿੰਨਾ ਮਤਲਬ ਕਹਿਣ ਦਾ ਵੀ ਜਿਹੜੇ ਕੰਮ ਸੀ ਉਹ ਕਰਾਏ। ਤੇ ਮੇਰੇ ਕਹਿਣ ਦਾ ਮਕਸਦ ਵੀ ਟੋਟਲ ਫੇਲ ਆ ਇਹ ਸਰਕਾਰ ਤੇ ਸਾਰਾ ਕੁਛ ਹੀ ਆ। ਤੇ ਜਿਹੜਾ ਅੱਜ ਅਸੀਂ ਹਾਈ ਕੋਰਟ ਤੋਂ ਰਾਜਪੁਰੇ ਦੇ ਹੱਕ ਦੇ ਵਿੱਚ ਇਹ ਫੈਸਲਾ ਕਰਾ ਕੇ ਆਏ, ਲੈ ਕੇ ਆਏ ਹਾਂ, ਤਾਂ ਉਹਦੇ ਮੈਂ ਰਾਜਪੁਰਾ ਨਿਵਾਸੀਆਂ ਨੂੰ ਵਧਾਈ ਦਿੰਦਾ ਕਿ 30 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਨਵੀਂ ਇੱਕ ਫਾਇਰ ਬ੍ਰਿਗੇਡ ਜਿਹੜੀ ਸਾਡੇ ਐਫਰਟ ਦੇ ਕਰਕੇ ਜਿਹੜੀ ਮਿਲੇਗੀ। ਉਹਦੀ ਫੈਸਲੇ ਦੀ ਜਿਹੜੀ ਕਾਪੀ ਹੈਗੀ ਆ, ਆਹ ਕਾਪੀ ਹੈ ਮੇਰੇ ਕੋਲ, ਇਹ ਮੈਂ ਤੁਹਾਨੂੰ ਦੇ ਦਿਆਂਗਾ। ਤੇ ਤੁਸੀਂ ਜਿਹੜਾ ਚੀਫ ਜਸਟਿਸ ਸਾਹਿਬ ਦੇ ਜਿਹੜੀ ਇਹ ਲੱਗੀ ਸੀ ਤੇ ਉਹਨਾਂ ਨੇ ਡਾਇਰੈਕਸ਼ਨ ਦਿੱਤੀ, ਡਿਪਾਰਟਮੈਂਟ ਨੇ ਮੰਨ ਲਿਆ ਕਿ ਅਸੀਂ ਜਿਹੜਾ ਵਿਦਨ 30 ਡੇਜ਼ ਜਿਹੜਾ ਇਹ।
ਤੁਹਾਨੂੰ ਸੱਦਿਆ ਅੱਜ ਇਹਦੇ ਲਈ ਸੱਦਿਆ ਸੀਗਾ ਕਿ ਮੈਂ ਤੁਹਾਨੂੰ ਮੇਰਾ ਬਣਦਾ ਫਰਜ਼ ਬਣਦਾ ਸੀਗਾ ਕਿ ਬਹੁਤ ਵੱਡਾ ਡਿਸੀਜਨ ਜਿਹੜਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਅੱਜ ਰਾਜਪੁਰਾ ਨਿਵਾਸੀਆਂ ਦੇ ਹੱਕ ਦੇ ਵਿੱਚ ਕੀਤਾ, ਜਿਹੜੀ ਲੜਾਈ ਅਸੀਂ ਤੁਹਾਡੀ ਜਿਹੜੀ ਹੈਗੀ ਆ, ਕਿਉਂਕਿ ਅਸੀਂ ਦੇਖ ਲਿਆ ਕਿ ਹੋਰ ਤਾਂ ਹੁਣ ਕੋਈ ਰਸਤਾ ਨਹੀਂ ਹੈਗਾ ਤੇ ਹੋਰ ਵੀ ਹੁਣ ਤੁਹਾਡੇ ਸਾਹਮਣੇ ਕਈ ਪੀਆਈਐਲ ਲੈ ਕੇ ਮੈਂ ਰਾਜਪੁਰੇ ਦੇ ਲੋਕਾਂ ਦੇ ਹੱਕ ਦੇ ਵਿੱਚ ਇੱਥੇ ਜਾਵਾਂਗਾ। ਮੈਂ ਇੱਕ ਤੁਹਾਡੇ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਕਿ ਦੇਖੋ ਰਾਜਪੁਰਾ ਨਿਵਾਸੀਆਂ ਨੂੰ ਕਿ 10 ਸਾਲ ਤੁਹਾਡਾ ਭਰਾ ਇੱਥੇ ਐਮਐਲਏ ਰਿਹਾ। 10 ਸਾਲ ਮੈਂ ਕਦੇ ਬਾਜ਼ਾਰ ਦਾ ਕੋਈ ਸ਼ਟਰ ਡਾਊਨ ਨਹੀਂ ਹੋਣ ਦਿੱਤਾ ਕਿ ਫਲਾਣਾ ਅਫਸਰ ਆ ਰਿਹਾ ਜੀ ਜਾਂ ਫਲਾਣੇ ਕਮੇਟੀ ਵਾਲੇ ਧੱਕਾ ਕਰ ਰਹੇ ਹੈ ਜੀ ਜਾਂ ਕੋਈ ਹੋਰ ਮੈਂ ਸਿਹਤ ਮਹਿਕਮੇ ਦਾ ਜਾਂ ਫੂਡ ਸਪਲਾਈ ਦਾ ਜਾਂ ਸੇਲ ਟੈਕਸ ਦਾ ਆ ਰਿਹਾ। ਅੱਜ ਤੁਸੀਂ ਇਹ ਦੇਖ ਲਓ ਕਿ ਦੁਕਾਨ ਤੇ ਜਦੋਂ ਬੈਠਦਾ ਗਾਹਕ ਕੰਨੀ ਘੱਟ ਧਿਆਨ ਅਤੇ ਉਹਨਾਂ ਦਾ ਧਿਆਨ ਮਹਿਕਮੇ ਦੇ ਅਧਿਕਾਰੀਆਂ ਕੰਨੀ ਹੁੰਦਾ ਵੀ ਪਤਾ ਨਹੀਂ ਕਿਹੜੇ ਟਾਈਮ ਕਿਹੜਾ ਆ ਕੇ ਸਾਡੀ ਦੁਕਾਨ ਦੇ ਉੱਤੇ ਖੜ੍ਹ ਜੇ। ਮਤਲਬ ਇੰਨੀ ਜਿਹੜੀ ਲੁੱਟ ਖਸੁੱਟ ਜਿਹੜੀ ਸ਼ਹਿਰ ਦੀ ਜਿਹੜੀ ਹੋ ਰਹੀ ਹੈ, ਇਹਦੇ ਲਈ ਟੋਟਲ ਜ਼ਿੰਮੇਵਾਰ ਇੱਥੇ ਦੀ ਐਮਐਲਏ ਆ। ਇਹ ਸਾਰੀ ਜਿਹੜਾ ਇਹ ਨਹੀਂ ਰੋਕ ਪਾਉਂਦੀ। ਜਿਵੇਂ ਮੈਂ ਸਟਾਰਟਿੰਗ 'ਚ ਕਹਿ ਦਿੱਤਾ ਸੀਗਾ ਕਿ ਐਮਐਲਏ ਦਾ ਜਿਹੜਾ ਰੋਲ ਹੁੰਦਾ to maintain the law and order, to develop the area and to stop the corruption. ਉਰੇ ਲਾਅ ਐਂਡ ਆਰਡਰ ਦਾ ਕਿੰਨਾ ਮਾੜਾ ਹਾਲ ਆ ਤੁਸੀਂ ਦੇਖੋ। ਕੋਈ ਵੀ ਸਾਡੀ ਧੀ ਭੈਣ ਕੱਲੀ ਬਾਜ਼ਾਰ ਦੇ ਵਿੱਚ ਜਾ ਕੇ ਜਿਹਦੇ ਕੰਨਾਂ 'ਚ ਬਾਲੀਆਂ ਪਈਆਂ ਹੋਈਆਂ, ਉਹ ਕਰੇ ਪੂਰੇ ਆਪਣੇ ਜਿੰਨਾ ਉਹਦਾ ਪਾਇਆ ਹੋਇਆ ਹੈਗਾ ਸਰੀਰ ਤੇ ਸਮਾਨ, ਉਹ ਵਾਪਸ ਨਹੀਂ ਆ ਸਕਦੀ। ਉਹਦੀ ਜ਼ਰੂਰ ਕਿਸੇ ਦੀ ਗਾਨੀ ਉਤਰ ਜਾਏਗੀ, ਕਿਸੇ ਦੀਆਂ ਬਾਲੀਆਂ ਉਤਰ ਜਾਏਗੀਆਂ ਜਾਂ ਕਿਸੇ ਦੀ ਬਾਈਕ ਖੋਹ ਲਈ ਜਾਏਗੀ। ਐਸੇ ਹਾਲਾਤ ਜਿਹੜੇ ਇਹ ਸਾਡੇ ਸ਼ਹਿਰ ਦੇ ਬਣੇ ਹੋਏ ਹੈ।